Today Punjab 24 news channel ਵਿੱਚ ਆਪ ਜੀ ਦਾ ਸਵਾਗਤ ਹੈ। ਖਬਰਾਂ ਦਾ ਵੇਲਾ ਹੋ ਗਿਆ ਹੈ। ਮੈਂ ਹਾਂ ਵਿਨੋਦ ਬੈਂਸ। ਸਮੁੱਚੇ ਦੇਸ਼ ਵਿੱਚ ਰਾਹੁਲ ਗਾਂਧੀ ਜੀ ਵੱਲੋਂ ਚਲਾਈ ਗਈ ਮੁਹਿੰਮ ਵੋਟ ਚੋਰ ਗੱਦੀ ਛੋੜ ਦਾ ਮੁਹਿੰਮ ਸਮੁੱਚੇ ਭਾਰਤ ਵਿੱਚ ਹੋ ਗਿਆ ਹੈ। ਇਸ ਦੀ ਲੜੀ ਵਜੋਂ ਅੱਜ ਰੋਪੜ ਵਿਖੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਸ ਮੁਹਿੰਮ ਨੂੰ ਸ਼ੁਰੂ ਕੀਤਾ। ਉਹਨਾਂ ਬਾਜ਼ਾਰ ਦੇ ਵੱਖ-ਵੱਖ ਖੇਤਰਾਂ ਵਿੱਚ ਘੁੰਮ ਕੇ, ਦੁਕਾਨਾਂ ਤੇ ਜਾ ਕੇ ਲੋਕਾਂ ਨੂੰ ਵੋਟ ਚੋਰ ਗੱਦੀ ਛੋੜ ਦੀ ਮੁਹਿੰਮ ਬਾਰੇ ਜਾਣਕਾਰੀ ਪ੍ਰਦਾਨ ਕੀਤੀ ਅਤੇ ਦੁਕਾਨਦਾਰਾਂ ਨੇ ਇਸ ਮੁਹਿੰਮ ਸੰਬੰਧੀ ਆਪਣੇ ਫਾਰਮ ਵੀ ਭਰਵਾਏ। ਇਸ ਮੌਕੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਆਖਿਆ ਕਿ ਰਾਹੁਲ ਗਾਂਧੀ ਵੱਲੋਂ ਦੇਸ਼ ਦੀ ਲੋਕ ਸਭਾ ਵਿੱਚ ਵੋਟ ਚੋਰ ਗੱਦੀ ਛੋੜ ਦਾ ਨਾਅਰਾ ਦੇਣ ਤੋਂ ਬਾਅਦ ਪੂਰੇ ਦੇਸ਼ ਵਿੱਚ ਚਲਾਈ ਗਈ ਇਸ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਰੋਪੜ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਉਹਨੂੰ ਵੀ ਅੱਗੇ ਕਰ ਲਓ, ਨਾਲ ਕਰ ਲਓ। ਉਹ ਆ ਜਾਂਦਾ ਜੀ, ਉੱਥੇ ਹੀ ਆ ਜਾਂਦਾ।
ਪੰਜਾਬ ਵਾਸਤੇ ਕੀ ਸੋਚ ਹੈ? ਪੰਜਾਬ ਨੂੰ ਪਹਿਲਾਂ ਆਰਥਿਕ ਸੰਕਟ ਚੋਂ ਕੱਢਣਾ ਪਏਗਾ, ਜਿਹਦੀ ਕਿਸੇ ਦੀ ਸੋਚ ਨਹੀਂ। ਉਹਦਾ ਕਾਰਨ ਹੈ ਪੱਪੀ ਜੀ, ਜਿੰਨਾ ਚਿਕਰ ਆਰਥਿਕ ਸੰਕਟ ਚੋਂ ਪੰਜਾਬ ਨੂੰ ਨਹੀਂ ਕੱਢੋਗੇ, ਓਨਾ ਚਿਕਰ ਗੈਂਗਸਟਰ ਖਤਮ ਨਹੀਂ ਹੋਏਗਾ, ਓਨਾ ਚਿਕਰ ਡਰੱਗਸ ਖਤਮ ਨਹੀਂ ਹੋਏਗੀ, ਓਨਾ ਚਿਕਰ ਅਨਇੰਪਲੋਇਮੈਂਟ ਖਤਮ ਨਹੀਂ ਹੋਏਗਾ। ਆਰਥਿਕ ਸੰਕਟ ਚੋਂ ਕੱਢੋਗੇ ਤਾਂ ਲੋਕਾਂ ਨੂੰ, ਆ ਜਿਹੜੇ ਮੁੰਡੇ ਘੁੰਮੀ ਜਾਂਦੇ, ਇਹਨਾਂ ਨੂੰ ਨੌਕਰੀ ਮਿਲੇਗੀ, ਨੌਕਰੀ ਮਿਲੇਗੀ ਤਾਂ ਨਸ਼ਾ ਘਟ ਜਾਏਗਾ।
ਰਾਹੁਲ ਗਾਂਧੀ ਜੀ ਨੇ, ਇਹਦੇ ਬਾਰੇ ਤੁਸੀਂ ਅੱਜ ਕੀ ਕਹੋਗੇ?
ਦੇਖੋ, ਵੋਟ ਚੋਰ ਗੱਦੀ ਛੋੜ, ਇਹ ਜਿਹੜਾ ਆਵਾਜ਼ ਹੈ, ਇਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚੋਂ ਅਸੀਂ ਇਹ ਸ਼ੁਰੂ ਕੀਤੀ, ਜਦੋਂ ਉਹਨਾਂ ਨੇ ਕਿਹਾ ਅਸੀਂ SIR ਕਰਨੀ ਹੈ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ SIR ਦੇ ਰਾਹੀਂ ਉਹਨਾਂ ਦਾ ਮਤਲਬ ਹੈ ਕਿ SIR ਕਰਕੇ ਅਸੀਂ ਵੋਟਾਂ ਕੱਟ ਦਈਏ ਤੇ ਵੋਟਾਂ ਕੱਟ ਕੇ ਅਸੀਂ ਬਿਹਾਰ ਦੇ ਵਿੱਚ ਆਪਣੀ ਸਰਕਾਰ ਬਣਾ ਦਈਏ, ਕਿਉਂਕਿ ਜਿਸ ਰਾਜ 'ਚ ਚੋਣਾਂ ਹੋ ਰਹੀਆਂ 4 ਮਹੀਨਿਆਂ ਨੂੰ, ਉਹਦੇ 'ਚ SIR ਦਾ ਕੀ ਮਤਲਬ ਹੋਇਆ?
ਅਸੀਂ ਰੌਲਾ ਪਾਇਆ, ਫਿਰ ਨਾਅਰਾ ਦਿੱਤਾ ਵੋਟ ਚੋਰ ਗੱਦੀ ਛੋੜ ਦਾ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਕਿਸ ਪ੍ਰਕਾਰ ਦੇਸ਼ ਦੇ ਰਾਜਾਂ 'ਚ ਬੀਜੇਪੀ ਨੇ ਸਰਕਾਰਾਂ ਲੁੱਟੀਆਂ ਚੋਰੀ ਕਰਕੇ ਵੋਟਾਂ ਦੀਆਂ, ਤੇ ਦੇਸ਼ ਦੀ ਸਰਕਾਰ ਵੀ। ਅੱਜ ਹਰਿਆਣੇ ਦੀ ਸਰਕਾਰ 8 ਸੀਟਾਂ ਨਾਲ ਚਲੀ ਗਈ। 22,000 ਲੋਕ ਵੋਟਾਂ ਦਾ ਫਰਕ ਹੈ 8 ਸੀਟਾਂ ਤੇ, ਨਹੀਂ ਤਾਂ ਅੱਜ ਸਾਡੀ ਸਰਕਾਰ ਹੋਣੀ ਸੀ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਹੀਂ ਹੋਣੇ ਸੀ ਜੇ 25 ਸੀਟਾਂ ਸਾਨੂੰ ਆ ਜਾਂਦੀਆਂ। ਲੇਕਿਨ 25 ਸੀਟਾਂ 'ਚ ਫਰਕ ਕਿੰਨਾ ਸੀ ਵੋਟਾਂ ਦਾ? 30 ਕੇ 31,000 ਦਾ ਫਰਕ ਸੀ। ਜੇ 31,000 ਵੋਟਾਂ ਸਾਨੂੰ ਵੱਧ ਪੈ ਜਾਂਦੀਆਂ ਤਾਂ 25 ਸੀਟਾਂ ਸਾਨੂੰ ਆ ਜਾਂਦੀਆਂ। ਸਮਾਲ ਮਾਰਜਨ ਜਿੱਥੇ ਇਹ ਵੋਟ ਚੋਰੀ ਕਰਦੇ ਆ ਉੱਥੇ। ਮਹਾਰਾਸ਼ਟਰ ਦੇ ਵਿੱਚ ਐਮਪੀ ਦੀਆਂ ਸੀਟਾਂ ਜ਼ਿਆਦੇ ਅਸੀਂ ਜਿੱਤ ਗਏ। ਸੀਟਾਂ ਜਿੱਤਣ ਤੋਂ ਬਾਅਦ 5 ਮਹੀਨਿਆਂ 'ਚ 70 ਕੇ 72 ਲੱਖ ਵੋਟ ਕੱਟ ਦਿੱਤੀ ਗਈ ਮਹਾਰਾਸ਼ਟਰ 'ਚ ਤੇ ਸਰਕਾਰ ਬਣ ਗਈ ਬੀਜੇਪੀ ਦੀ। ਯਾਰ, 5 ਮਹੀਨੇ ਪਹਿਲਾਂ ਅਸੀਂ ਜਿੱਤੇ ਆਂ। ਐਵੇਂ ਛੱਤੀਸਗੜ੍ਹ 'ਚ, ਮੱਧ ਪ੍ਰਦੇਸ਼, ਪੱਤਰਕਾਰ ਕਹਿੰਦੇ, ਇੱਕ ਦੂਆ ਹਿੰਦੁਸਤਾਨ ਟਾਈਮ ਦਾ ਵੱਡਾ ਪੱਤਰਕਾਰ ਹੈ ਦਿੱਲੀ ਦਾ, ਉਹ ਕਹਿੰਦਾ ਮੇਰਾ ਮਾਨਸਿਕ ਇਲਾਜ ਕਰਾਓ। ਕਹਿੰਦਾ ਮੈਨੂੰ ਇੰਨੇ ਸਾਲ ਹੋ ਗਏ ਰਾਜਨੀਤੀ ਨੂੰ ਲਿਖਦਿਆਂ, ਵੇਖਦਿਆਂ, ਜਰਨਲਿਜ਼ਮ 'ਚ, ਕਹਿੰਦਾ ਮੈਨੂੰ ਇਹ ਪਤਾ ਹੀ ਨਹੀਂ ਲੱਗਿਆ, ਮੈਂ ਉੱਥੇ ਰਿਹਾ, ਕਿ ਬੀਜੇਪੀ ਆ ਰਹੀ ਹੈ। ਕਹਿਣ ਦਾ ਮਤਲਬ ਕਿਸੇ ਨੂੰ ਸਮਝ ਨਹੀਂ ਆ ਰਹੀ ਸੀ। ਸਾਨੂੰ ਸ਼ੱਕ ਤਾਂ ਸੀਗਾ, ਯਕੀਨ ਫਿਰ ਉਦੋਂ ਹੋਇਆ ਜਦੋਂ ਅਸੀਂ ਪੜਤਾਲ ਕੀਤੀ, ਇੱਕ ਘਰੇ 80 ਵੋਟਾਂ। ਯੂਪੀ ਦੇ ਲੋਕਾਂ ਦੀਆਂ ਵੋਟਾਂ ਬਣੀਆਂ ਵੀਆਂ ਕਰਨਾਟਕਾ 'ਚ, ਜਿਹੜਾ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਦੱਸਿਆ, ਜਿਨ੍ਹਾਂ ਵੋਟਾਂ ਦੀਆਂ ਕਾਂਗਰਸੀ ਨੇ ਵੋਟਾਂ ਕੱਟਦੇ ਆ, ਉਹਨੂੰ ਲਿਖ ਦਿੰਦੇ ਆ ਮਰ ਗਏ। ਉਹਨਾਂ ਨੂੰ ਰਾਹੁਲ ਗਾਂਧੀ ਨੇ ਮਰਿਆਂ ਨੂੰ ਜਿਉਂਦਿਆਂ ਕਰਕੇ ਆਪਦੇ ਨਾਲ ਚਾਹ ਪਿਆਈ ਵੀ ਹੈ ਤੇ ਜਿਉਂਦੇ ਬੈਠੇ ਜਿਨ੍ਹਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਮਰਿਆ ਘੋਸ਼ਿਤ ਕਰਤਾ। ਸੋ 16 ਜਿਹੜੀ 18 ਸਾਲਾਂ ਦਾ ਨੌਜਵਾਨ ਮੁੰਡਾ ਕੁੜੀ ਹੈ, 16 ਨੰਬਰ ਫਾਰਮ ਤੇ ਉਹਦੀ ਵੋਟ ਬਣਦੀ ਹੈ। ਉਹਦੇ ਤੇ 123 ਸਾਲਾਂ ਦੀ ਔਰਤ ਦੀ ਵੋਟ ਬਣੀ ਵੀ, ਉਹ ਭੁਗਤਾ ਕੇ ਆਈ ਕਾਗਜ਼ਾਂ 'ਚ, ਜਦ ਕਿ Guinness of Book of World Record 'ਚ ਇਹ ਕਿਹਾ ਹੈ ਕਿ ਇਸ ਦੁਨੀਆ ਤੇ 115 ਸਾਲ ਤੋਂ ਵੱਡਾ ਜੀਵਤ ਕੋਈ ਇਨਸਾਨ ਨਹੀਂ ਹੈ। ਪਰ ਇੰਨੀ ਧਾਂਦਲੀ ਹੋ ਰਹੀ ਹੈ। ਸੋ ਇਸ ਕਰਕੇ ਦਸਤਖਤ ਅਭਿਆਨ ਸ਼ੁਰੂ ਕੀਤਾ ਰਾਹੁਲ ਗਾਂਧੀ ਨੇ। 5 ਕਰੋੜ ਸਾਡਾ ਫਾਰਮਾਂ ਦਾ ਟੀਚਾ ਹੈ। ਪੂਰੇ ਦੇਸ਼ ਭਰ ਦੇ ਵਿੱਚ ਅਸੀਂ ਰਾਹੁਲ ਗਾਂਧੀ 5 ਕਰੋੜ ਫਾਰਮ ਜਿਹੜੇ ਜਮ੍ਹਾਂ ਕਰਾਏਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ।
ਤੇ ਪੰਜਾਬ ਦੇ ਵੀ ਅਸੀਂ ਹਰ ਬੂਥ ਤੇ ਕੋਨੇ-ਕੋਨੇ 'ਚ ਜਾ ਕੇ ਇਹ ਜਿਹੜੇ ਫਾਰਮ ਭਰ ਰਹੇ ਹਾਂ, ਜਿਨ੍ਹਾਂ ਲੋਕਾਂ ਨੂੰ ਸਾਡੀ ਗੱਲ ਤੇ ਵਿਸ਼ਵਾਸ ਹੈ, ਜਿਹੜੇ ਮੰਨਦੇ ਆ ਕਿ ਵੋਟ ਚੋਰੀ ਹੋ ਰਹੀ ਹੈ ਤੇ ਧੱਕਾ ਹੋ ਰਿਹਾ ਹੈ, ਉਹਨਾਂ ਤੋਂ ਅਸੀਂ ਦਸਤਖਤ ਕਰਾ ਕੇ ਇਹ ਫਾਰਮਾਂ ਨੂੰ ਫਿਰ ਅਸੀਂ ਰਾਹੁਲ ਗਾਂਧੀ ਜੀ ਦੇ ਜਰੀਏ ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹ ਫਾਰਮ ਬਣਾਵਾਂਗੇ। ਅੱਜ ਉਹਦੀ ਸ਼ੁਰੂਆਤ ਕਰਨ ਵਾਸਤੇ ਭੂਪੇਸ਼ ਬਘੇਲ ਜੀ 1 ਤਰੀਕ ਨੂੰ ਆਏ ਸਨ, ਉਹਦੀ ਸ਼ੁਰੂਆਤ ਕਰਕੇ ਗਏ ਹੈ ਅਫੀਸ਼ੀਅਲ ਤੌਰ ਤੇ, ਲਾਂਚਿੰਗ ਜਿਹਨੂੰ ਕਹਿੰਦੇ ਫਾਰਮ ਦੀ। 2 ਤਰੀਕ ਨੂੰ ਦੁਸ਼ਹਿਰਾ ਸੀ। ਅੱਜ ਮੈਂ ਰੋਪੜ ਵਿਖੇ ਆਇਆ ਉਹਦੀ ਸ਼ੁਰੂਆਤ ਕਰਨ। ਇਸ ਤੋਂ ਬਾਅਦ ਮੇਰੇ ਬੰਦੇ ਬੂਥ ਤੇ, ਕਾਂਗਰਸ ਦੇ ਸਰਪੰਚ, ਪੰਚ ਆਪਣੇ ਆਪਣੇ ਬੂਥਾਂ ਤੇ ਕੋਨੇ-ਕੋਨੇ 'ਚ ਜਾ ਕੇ ਰੋਪੜ ਚੋਂ, ਨੰਗਲ ਚੋਂ, ਅਨੰਦਪੁਰ ਸਾਹਿਬ ਚੋਂ, ਪੂਰੇ ਜ਼ਿਲ੍ਹੇ ਚੋਂ ਇਹ ਇਸ ਤਰ੍ਹਾਂ ਫਾਰਮ ਭਰਾ ਕੇ ਇਹ ਆਉਣ ਵਾਲੇ ਸਮੇਂ 'ਚ ਜਮ੍ਹਾਂ ਕਰਾਉਣਗੇ।
ਪ੍ਰਧਾਨ ਜੀ।
ਸਰ, ਜਿਹੜੇ ਕੇਸਿਸ ਹੈ ਆਲਰੇਡੀ, ਐਕਚੁਅਲੀ ਕੀ ਹੈ, ਇਹ ਅਸੀਂ ਪੜਤਾਲ ਨਹੀਂ ਕੀਤੀ ਹਜੇ। ਜਿੱਥੇ ਜਿੱਥੇ ਪੜਤਾਲ ਸ਼ੁਰੂ ਹੋ ਗਈ ਹੈ, ਉੱਥੇ ਉੱਥੇ ਗੜਬੜ ਮਿਲ ਰਹੀ ਹੈ। ਮੈਂ ਇਸ ਵਾਰੀ ਉਦਾਹਰਨ ਦਿੰਦਾ, ਮੈਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਲੁਧਿਆਣੇ ਗਿਆ, ਘਰ ਵਾਲੇ ਦੀ ਵੋਟ ਹੈਗੀ ਹੈ, ਘਰ ਵਾਲੇ ਦੀ ਹੈ ਨਹੀਂ। ਕੀ ਹੋ ਗਿਆ ਜੀ? ਕੱਟੀ ਗਈ। ਕੋਈ ਦਲੀਲ ਨਹੀਂ, ਅਪੀਲ ਨਹੀਂ, ਕਿਹਨੇ ਕੱਟੀ ਹੈ, ਕਿਉਂ ਕੱਟੀ ਹੈ। ਇਸ ਤਰ੍ਹਾਂ ਦੇ ਕੇਸਿਸ ਤੁਹਾਡੇ ਮਹੱਲਿਆਂ 'ਚ ਵੀ ਮਿਲਣਗੇ।
ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦਿੰਦਿਆਂ ਸਰਹੱਦੋਂ ਪਾਰ ਨਸ਼ੀਲੇ ਪਦਾਰਥਾਂ ਅਤੇ ਹਥਿਆਰਾਂ ਦੀ ਤਸਕਰੀ ਕਰਦੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ। ਇਸ ਨੈਟਵਰਕ ਨੂੰ ਤੋੜਨ ਦੌਰਾਨ ਪੁਲਿਸ ਨੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 12 ਪਿਸਤੌਲ ਅਤੇ 1.5 ਕਿਲੋ ਹੈਰੋਇਨ ਵੀ ਬਰਾਮਦ ਕੀਤੀ। ਪੁਲਿਸ ਨੇ ਇਹਨਾਂ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪਿੱਛੇ ਯਾਰ ਇੱਕ ਫੁੱਲ ਸ਼ੂਟ ਕਰ ਲੈਂਦੇ, ਫਿਰ ਕਰਦੇ ਜੋ ਕਰਨਾ।
ਇੱਕ ਮਿੰਟ, ਇੱਕ ਮਿੰਟ, ਸ਼ਾਂਪਾ।
ਨਹੀਂ ਆਈ ਪਿੱਛੇ ਯਾਰ।
ਕਰੀਏ ਸਰ।
ਹਾਂਜੀ।
ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ towards organised crime, terror crime ਔਰ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ। ਕ੍ਰਾਸ ਬਾਰਡਰ ਨਾਰਕੋ ਤੇ ਆਰਮਸ ਜਿਹੜਾ ਕਾਰਟਲ ਹੈ ਨੈਟਵਰਕ, ਇਹ ਬਸਟ ਕੀਤਾ ਗਿਆ ਹੈ। ਇਹਦੇ ਚਾਰ ਮੁਲਜ਼ਮ ਗ੍ਰਿਫਤਾਰ ਹੋਏ ਨੇ, ਪੰਜਵਾਂ ਜੁਵੀਨਾਈਲ ਹੈ ਔਰ 12 ਸਫਿਸਟੀਕੇਟਡ ਪਿਸਟਲ ਜਿਹੜੇ ਹੈ .30 ਬੋਰ ਦੇ, ਉਹ ਰਿਕਵਰ ਕੀਤੇ ਗਏ ਨੇ ਤੇ ਨਾਲ 1.5 ਕਿਲੋ ਹੀਰੋਇਨ। ਬੇਸਿਕਲੀ ਇਹ ਸਾਰਾ ਜਿਹੜੀ ਕਨਸਾਈਨਮੈਂਟਸ ਨੇ across the international border push in ਕੀਤੀਆਂ ਜਾ ਰਹੀਆਂ ਪਾਕ ਸਮਗਲਰਸ ਦੇ ਰਾਹੀਂ, ਤੇ ਉੱਥੇ ਲੋਕਲ ਉਹਨਾਂ ਨੂੰ ਸਪੋਰਟ ਮਿਲ ਰਹੀ ਹੈ ਔਰ ਫੋਰਨ ਬੇਸਡ ਕੁਝ ਹੈਂਡਲਰਸ ਦੇ ਵੀ ਨਾਮ ਇਹਦੇ ਚ ਆਏ ਹੈ। ਸਭ ਤੋਂ ਪਹਿਲਾਂ ਜਿਹੜੀ ਗ੍ਰਿਫਤਾਰੀ ਕੀਤੀ ਗਈ, ਪੰਜ ਪਿਸਟਲ ਫੜੇ ਗਏ, ਉਹਦੇ ਚ ਜੋਬਨ ਹੈ ਇੱਕ, ਕਰਨਦੀਪ ਹੈ ਤੇ ਅਜੇਪਾਲ। ਮਾੜੀ ਮੇਘਾ ਪਿੰਡ ਹੈ ਖਾਲੜਾ ਥਾਣੇ, ਡਿਸਟ੍ਰਿਕਟ ਤਰਨਤਾਰਨ ਚ। ਇਹ ਤਿੰਨੋਂ ਉੱਥੋਂ ਦੇ ਰਹਿਣ ਵਾਲੇ, ਇਹਨਾਂ ਦਾ ਬਾਰਡਰ ਦੇ ਨੇੜੇ ਹੀ ਪਿੰਡ ਹੈ। ਪਹਿਲਾਂ ਪੰਜ ਪਿਸਟਲ 30 ਬੋਰ ਦੇ ਇਹਨਾਂ ਤੋਂ ਫੜੇ ਗਏ। ਉਸ ਤੋਂ ਬਾਅਦ ਇਹਦੀ ਪੁੱਛਗਿੱਛ ਦੇ ਵਿੱਚ ਜਿਹੜਾ ਜਸ਼ਨਪ੍ਰੀਤ, ਜੋਬਨ ਦੇ ਜਿਹੜੇ ਐਸੋਸੀਏਟਸ ਵੱਲੋਂ ਉਹ ਅਸੀਂ ਨਾਮਜ਼ਦ ਕੀਤਾ ਤੇ ਉਸ ਤੋਂ ਬਾਅਦ ਜਸ਼ਨਪ੍ਰੀਤ ਤੇ ਉਹਦੇ ਨਾਲ ਇੱਕ ਜੁਵੀਨਾਈਲ ਇਹ ਫੜੇ ਗਏ, ਜਿਨ੍ਹਾਂ ਤੋਂ ਸੱਤ ਪਿਸਟਲ ਰਿਕਵਰ ਹੋਏ ਹੈ। ਇਹ ਰਾਣੀਆਂ ਪਿੰਡ ਹੈਗਾ ਅੰਮ੍ਰਿਤਸਰ ਰੂਰਲ ਦੇ ਵਿੱਚ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਵੀ। ਔਰ ਜਿਹੜਾ ਜੋਬਨ ਹੈ, ਇਹਦੀ ਪੁੱਛਗਿੱਛ ਤੋਂ 1.5 ਕਿਲੋ ਹੀਰੋਇਨ ਵੀ ਹੋਰ ਬਰਾਮਦ ਕੀਤੀ ਗਈ ਹੈ। ਛੋਟੀ ਏਜ ਦੇ ਸਾਰੇ ਹੈਗੇ ਨੇ, ਬਟ ਪੈਸੇ ਦੇ ਲਾਲਚ ਜਿੱਦਾਂ ਤੇ ਪੁਰਾਣੀ ਕ੍ਰਿਮੀਨਲ ਜਿਹੜਾ ਬੈਕਗ੍ਰਾਉਂਡ ਹੈ, ਜੇ ਉਹਦੇ ਚ ਆਪਾਂ ਜਾਈਏ ਤੇ ਜਸ਼ਨਪ੍ਰੀਤ ਦਾ ਜਿਹੜਾ ਮਾਮਾ ਹੈਗਾ, ਉਹ ਲਗਾਤਾਰ ਦੋਨੇ ਜਣੇ ਸਮਗਲਿੰਗ ਦੇ ਕੰਮ 'ਚ ਜੁਟੇ ਹੋਏ ਸੀਗੇ। ਬਾਹਰ ਪਾਕ ਬੇਸਡ ਸਮਗਲਰਸ ਨਾਲ ਉਹਨਾਂ ਦੇ ਲਿੰਕ ਸੀ ਤੇ ਏਐਨਟੀਐਫ ਲੁਧਿਆਣੇ ਦੇ ਵੱਲੋਂ ਅੱਧਾ ਕਿਲੋ ਆਈਸ ਇਹਨਾਂ ਤੋਂ ਤੇ ਦੋ ਪਿਸਟਲ ਇਹਦੇ ਮਾਮੇ ਤੋਂ ਫੜੇ ਗਏ ਸੀਗੇ। ਜਸ਼ਨਪ੍ਰੀਤ ਉਸ ਕੇਸ 'ਚ ਭਗੌੜਾ ਹੈ ਤੇ ਹੁਣ ਇੱਥੇ ਐਕਟਿਵਲੀ ਇਹ ਕੰਮ ਕਰ ਰਿਹਾ ਸੀਗਾ। ਬਾਹਰ ਇਹਨਾਂ ਦੇ ਯੂਰਪ 'ਚ ਵੀ ਕੋਈ ਨਾ ਕੋਈ ਲਿੰਕ ਹੈਗੇ ਆ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਤੇ ਜਿਹੜੇ ਇਹਨਾਂ ਦੀ ਮੇਨ ਕੰਟੈਕਟ ਪੁਆਇੰਟ ਹੈ, ਦੋਨੋਂ ਜਿਹੜੇ ਨੈਟਵਰਕਸ ਨੇ ਜਾਂ ਆਪਾਂ ਸਿੰਡੀਕੇਟ ਕਹਿ ਸਕਦੇ ਹਾਂ, ਉਹ ਪਾਕ ਬੇਸਡ ਸਮਗਲਰ ਨੇ ਤੇ ਫੋਰਨ ਬੇਸਡ ਹੈਂਡਲਰਸ ਨੇ, ਜਿਹੜੇ ਤਰਨਤਾਰਨ ਸੈਕਟਰ ਤੇ ਅੰਮ੍ਰਿਤਸਰ ਰੂਰਲ ਦਾ ਜਿਹੜਾ ਰਣੀਆਂ ਸੈਕਟਰ ਹੈ, ਇਹਨੂੰ ਐਕਟੀਵੇਟ ਕਰਕੇ ਤੇ ਪੁਸ਼ ਇਨ ਕਰਦੇ ਨੇ।
ਮੇਨ ਮੈਂ ਇਹਨੂੰ ਬੜੀ ਅੱਛੀ ਸਕਸੈਸ ਮੰਨਦਾ, because ਅਸੀਂ ਸਾਰੇ ਹਾਈ ਅਲਰਟ ਤੇ ਚੱਲ ਰਹੇ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਫੈਸਟੀਵਲ ਸੀਜ਼ਨ ਹੈ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਜਿਹੜੇ ਆਫੀਸਰਸ ਨੇ, ਉਹ ਦਿਨ ਰਾਤ ਮਿਹਨਤ ਕਰ ਰਹੇ ਨੇ। ਮੈਂ ਦਿਲੀ ਮੁਬਾਰਕਬਾਦ ਦਿੰਦਾ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਨੂੰ, ਜਗਵਿੰਦਰ ਜੀ ਸਾਡੇ ਏਡੀਸੀਪੀ, ਹਰਮਿੰਦਰ ਏਸੀਪੀ, ਇੰਸਪੈਕਟਰ ਮੋਲਕਦੀਪ ਸਿੰਘ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਸਾਰੀ ਟੀਮ ਨੂੰ ਕਿ ਉਹਨਾਂ ਨੇ ਫੇਰ ਇੱਕ ਵਾਰੀ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਇਹ ਥਵਾਰਟ ਕੀਤੀ ਹੈ। ਜਿਹੜੀ ਮੁੱਢਲੀ ਪੁੱਛਗਿੱਛ ਸਾਹਮਣੇ ਆਈ ਹੈ ਕਿ ਗੈਂਗਸਟਰਸ ਦੇ ਵਾਸਤੇ ਇਹ ਆਉਣੇ ਸੀ, ਆਰਗੇਨਾਈਜ਼ਡ ਕ੍ਰਾਈਮ ਵਾਸਤੇ, ਤੇ ਅਸੀਂ ਉੱਤੇ ਵਰਕ ਕਰ ਰਹੇ ਹਾਂ ਕਿ ਕੌਣ ਰੈਸੀਪੀਐਂਟ ਸੀ। ਤੇ ਉਹਦੇ ਨਾਲ ਇਹ ਹੈ ਕਿ ਜਿਹੜੀ ਇਹਨਾਂ ਦੀ ਆਪਸ 'ਚ ਇੰਟਰ ਗੈਂਗ ਰਾਈਵਲਰੀ ਹੈ ਜਾਂ ਹੋਰ ਹੀਨਸ ਕ੍ਰਾਈਮ ਹੈ, ਉਹ ਕਾਫੀ ਬਚਤ ਹੋਈ ਹੈ। ਜੇ ਆਪਾਂ ਇਮੇਜਿਨ ਕਰੀਏ ਕਿ 12 ਬਿਲਕੁਲ brand new sophisticated foreign based pistols ਇੱਥੇ ਆ ਰਹੇ ਆ ਤੇ ਨੈਚੁਰਲੀ ਗਲਤ ਹੱਥਾਂ 'ਚ ਚਲੇ ਜਾਂਦੇ ਤਾਂ ਉਹਦਾ ਕੀ ਹਸ਼ਰ ਹੁੰਦਾ। ਤੋ ਬਾਕੀ ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ ਇਹਦੇ 'ਚ, ਕਿਉਂਕਿ ਜਿਹੜਾ ਅਜੇ ਫਾਈਨੈਂਸ਼ੀਅਲ ਐਂਗਲ ਉੱਤੇ ਅਸੀਂ ਪੂਰਾ ਜ਼ੋਰ ਦੇ ਰਹੇ ਹਾਂ, ਪਲੱਸ ਇਹਨਾਂ ਦੇ ਕੁਝ ਲਿੰਕੇਜਸ ਹੋਰ ਆਏ ਆ। ਜੇ ਆਪਾਂ ਐਨਟੀਐਫ ਲੁਧਿਆਣੇ ਦਾ ਕੇਸ ਦੇਖੀਏ, ਅੱਧਾ ਕਿਲੋ ਆਈਸ ਦਾ, ਦੋ ਪਿਸਟਲਸ ਵਾਲਾ, ਉਹ ਵੀ ਬੜਾ ਇੰਪੋਰਟੈਂਟ ਰਿਕਵਰੀ ਹੈ ਕਿ ਕਿੱਥੇ ਤੱਕ ਦੂਰ ਤੱਕ ਜਾ ਕੇ ਇਹਨਾਂ ਨੇ ਮਾਰ ਕੀਤੀ ਹੈ ਔਰ ਉੱਥੇ ਡਿਲੀਵਰੀਆਂ ਕਰਨ ਗਏ ਜਿੱਥੇ ਫੜੇ ਗਏ। ਸੋ ਇਹਦੇ ਤੇ ਹੋਰ ਕਾਰਵਾਈ ਤੇ ਮੈਨੂੰ ਕਾਫੀ ਆਸ ਹੈ ਕਿ ਆਉਣ ਵਾਲੇ ਟਾਈਮ 'ਚ ਕੁਝ ਰਿਕਵਰੀ ਵੀ ਹੋਏਗੀ ਤੇ ਅਰੈਸਟ ਵੀ ਹੋਰ ਹੋ ਸਕਦੀ।
ਸਰ, ਕਿਹੜੇ ਗੈਂਗ ਦੇ ਵੱਲੋਂ ਇਹ ਹਥਿਆਰ ਮੰਗਾਏ ਗਏ? ਕੋਈ ਗੈਂਗਵਾਰ ਦੀ ਗੱਲ ਕੀਤੀ?
ਦੇਖੋ, ਅਜੇ ਸਾਨੂੰ ਉਹ ਮੈਂ ਤੁਹਾਡੇ ਨਾਲ ਤਾਂ ਨਹੀਂ ਡਿਸਕਲੋਜ਼ ਕਰ ਰਿਹਾ, ਸਾਨੂੰ ਕਾਫੀ ਕਲੀਅਰ ਹੋਇਆ ਵੀ ਕਿਹੜੇ ਗੈਂਗ ਨੇ ਮੰਗਾਏ ਆ, ਕਿਉਂਕਿ ਇਹਦੇ 'ਚ ਕਾਫੀ ਇਹਦੇ ਡੀਪਲੀ ਅਸੀਂ ਅਜੇ ਬੰਦੇ ਇੱਕ ਦੋ ਫੜਨੇ ਨੇ, ਔਰ ਨਹੀਂ ਤਾਂ ਫਿਰ ਬੰਦਾ ਅਲਰਟ ਹੋ ਜਾਂਦਾ ਜੇ ਆਪਾਂ ਸਾਰੀ ਗੱਲ ਪਹਿਲਾਂ ਦੱਸ ਦਿੰਦੇ ਆ। But definitely it was for organised crime, ਇਹ ਮੈਂ ਮਤਲਬ ਬੜਾ ਤੁਹਾਨੂੰ ਕੌਨਫੀਡੈਂਟਲੀ ਦੱਸ ਰਿਹਾ। ਆਓ ਹਰਮਿੰਦਰ ਜੀ। ਨਹੀਂ, ਉਹ ਮਾਰਨ ਵਾਲੀ ਕੋਈ ਗੱਲ ਨਹੀਂ ਅਜੇ ਆਈ ਜੀ, ਅਜੇ ਤਾਂ ਹਥਿਆਰ ਪਹੁੰਚਣੇ ਸੀਗੇ ਮਾੜੇ ਹੱਥਾਂ 'ਚ। ਅੱਗੇ ਉਹਨਾਂ ਨੇ ਕੀ ਕਰਨਾ ਸੀ, ਉਹ ਜਲਦੀ ਅਸੀਂ ਗ੍ਰਿਫਤਾਰ ਕਰਕੇ ਹੀ ਉਹਨਾਂ ਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਕੋਈ ਪੈਸੇ ਵੀ ਬਰਾਮਦ ਹੋਏ ਨੇ ਜੀ ਇਹਨਾਂ ਕੋਲ?
ਪੈਸੇ ਕੋਈ ਇੰਨੇ ਸਿਗਨੀਫੀਕੈਂਟ ਨਹੀਂ, ਬਟ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਇਸ ਬੜਾ ਇੰਪੋਰਟੈਂਟ ਮੈਨੂੰ ਲੱਗ ਰਿਹਾ, ਉਸ ਤੇ ਅਸੀਂ ਕਾਫੀ ਕੰਮ ਕਰ ਰਹੇ ਹਾਂ। ਦੱਸਣਗੇ ਜੀ ਸਾਰਾ ਤੁਹਾਨੂੰ ਪ੍ਰੈਸ 'ਚ ਅਸੀਂ ਬਰੀਫ ਕਰਾਂਗੇ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਿੱਖਿਆ ਮੰਤਰੀ ਪੰਜਾਬ ਐਡਵੋਕੇਟ ਹਰਜੋਤ ਸਿੰਘ ਬੈਂਸ ਨੇ ਕੱਲ 35.47 ਕਰੋੜ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਭੱਲੜੀ ਨੂੰ ਖੇੜਾ ਕਲਮੋਟ ਨਾਲ ਜੋੜਨ ਵਾਲੇ ਸਵਾਂ ਨਦੀ ਉੱਤੇ ਇੱਕ ਪੁਲ ਦਾ ਨੀਂਹ ਪੱਥਰ ਰੱਖਿਆ। ਕੱਲ ਦੇਰ ਸ਼ਾਮ ਕੁਝ ਅਣਪਛਾਤੇ ਵਿਅਕਤੀਆਂ ਨੇ ਰੱਖੇ ਗਏ ਇਸ ਨੀਂਹ ਪੱਥਰ ਦੀ ਭੰਨਤੋੜ ਕੀਤੀ, ਜਿਸ ਨਾਲ ਇਹ ਮਾਮਲਾ ਸਿਆਸੀ ਗਲਿਆਰਿਆਂ ਵਿੱਚ ਕਾਫੀ ਭਖ ਗਿਆ ਹੈ। ਨੰਗਲ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਗਲਤ ਤਾਂ ਹੋਣੀ ਹੈ, ਪਰ ਰਸਤਾ ਬਣਨਾ ਭੈਣ ਚੋ।
ਕੀਤਾ ਉਹਨੂੰ ਇਹ ਆ ਵੀ ਪੁਲ ਤਾਂ ਬਣ ਕੇ ਰਹਿਣਾ। ਇਹਦਾ ਕੰਮ ਹੈ ਜੀ, ਮਾਈਨਿੰਗ ਮਾਫੀਆ ਵਾਲਿਆਂ ਦਾ ਕੰਮ ਹੈ ਜੀ। ਉਹਨਾਂ ਦਾ ਕੰਮ ਬੰਦ ਹੋ ਰਿਹਾ ਜੀ, ਸਹੀ ਹੈ ਨਾ? ਇਹ ਕੰਮ ਉਹਨਾਂ ਦਾ, ਬਾਕੀ ਭਲੇ ਲੋਕਾਂ ਦਾ ਸਭ ਨੂੰ ਪਤਾ ਹੈ, ਉਹਨਾਂ ਦਾ ਕੰਮ ਨਹੀਂ ਹੈਗਾ ਜੀ, ਸਹੀ ਹੈ ਨਾ? ਹਾਂ, ਗੱਲ ਇਹ ਹੈ। ਔਰ ਇਹ ਜਿਹੜਾ ਕੰਮ ਕੀਤਾ ਗਿਆ, ਸਾਡੇ ਪਿੰਡਾਂ ਵਾਲਿਆਂ ਨੇ ਕੀਤਾ, ਬਲਕਿ ਪਾਰ ਵਾਲੇ ਕਿਸੇ ਨੇ ਨਹੀਂ ਕੀਤਾ।
ਉਹ ਨਹੀਂ ਕਰ ਸਕਦੇ।
ਸਹੀ ਹੈ ਨਾ? ਕਿਉਂਕਿ ਉਹਨਾਂ ਦੀ ਤੇ ਜ਼ਿੰਦਗੀ ਬਣ ਰਹੀ ਹੈ। ਇਹ ਕੰਮ ਇੱਧਰ ਵਾਲੇ ਨੇ ਕੀਤਾ, ਪਰ ਗਲਤ ਜੋ ਵੀ ਕੀਤਾ ਹੈ, ਗਲਤ ਕੀਤਾ, ਸਹੀ ਹੈ ਨਾ? ਬਾਕੀ ਉਹਨਾਂ ਨੂੰ ਇਹ ਚੈਲੰਜ ਹੈ ਕਿ ਤੁਸੀਂ ਪੱਥਰ ਤੋੜਿਆ, ਕੋਈ ਚੱਕਰ ਨਹੀਂ ਹੈ, ਪੁਲ ਤਾਂ ਬਣਨਾ ਹੀ ਬਣਨਾ, ਹਰ ਹਾਲਤ 'ਚ ਬਣਨਾ। ਉਹਨੂੰ ਤੋੜ ਕੇ ਦੱਸ ਦਿਓ, ਜੇ ਕਿਸੇ 'ਚ ਹਿੰਮਤ ਹੈ ਤਾਂ ਪੁਲ ਨੂੰ ਤੋੜ ਕੇ ਦੱਸ ਦਿਓ, ਸਹੀ ਹੈ ਨਾ? ਇਹ ਇੱਕ ਸਾਲ ਦੇ ਅੰਦਰ ਅੰਦਰ ਪੁਲ ਬਣਨਾ ਹੀ ਬਣਨਾ, ਬਣਨਾ। ਬਾਕੀ ਇਹ ਜਿਹੀਆਂ ਹਰਕਤਾਂ ਨਾ ਕਰੋ, ਫਾਇਦਾ ਨਹੀਂ ਹੈ ਇਹਨਾਂ ਗੱਲਾਂ ਦਾ, ਸਹੀ ਹੈ ਨਾ?
ਜਿਸ ਨੂੰ ਵੀ ਇਸ ਦੀ ਕਹਿਣਾ ਚਾਹੁੰਦੇ, ਦੇਖੋ, ਇਲਾਕੇ ਦੇ ਪੂਰੇ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ। ਮੰਤਰੀ ਸਾਹਿਬ ਨੇ ਕੋਈ ਕਿਸੇ ਦੇ ਪਾਰਟੀਬਾਜ਼ੀ ਵਾਸਤੇ ਕੰਮ ਨਹੀਂ ਕੀਤਾ, ਇਹ ਸਿਰਫ ਇਲਾਕੇ ਵਾਸਤੇ ਕੰਮ ਕੀਤਾ ਸੀ। ਆਹ ਦੇਖੋ ਉਹਨਾਂ ਦੀਆਂ ਕਰਤੂਤਾਂ, ਦੇਖੋ ਕੀ ਕਰਕੇ ਗਏ ਇੱਥੇ।
ਕੰਮ ਨਹੀਂ ਕਰਨੇ ਚਾਹੀਦੇ। ਜੇ ਉਹਨੂੰ ਪੱਥਰ
2022 ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਨਕਾਰ ਕੇ ਸੁੱਟ ਦਿੱਤਾ ਤੇ ਹੁਣ ਦੇਖ ਲਓ, ਆ ਗੁੰਡਾਗਰਦੀਆਂ ਤੇ ਫਿਰ ਉਤਰ ਆਏ ਆ।
ਮਾੜਾ ਕੰਮ ਕਰਿਆ ਜੀ।
ਬਹੁਤ ਹੀ ਮਾੜਾ ਕੰਮ ਕੀਤਾ ਜੀ ਇਹਨੇ।
ਕਿਆ ਕਹਿਣਾ ਮਾੜਾ, ਇਹਦੇ ਨਾਲ ਤਾਂ ਮਾੜਾ ਕਿਆ ਹੋਣਾ? ਮੇਰਾ ਰਸਤਾ ਖਰਾਬ ਕਰਤਾ ਨਹੀਂ ਅਗਲੇ ਨੇ। ਅਗਲੇ ਨੇ ਰਸਤਾ ਸੋਚ ਕੇ ਹੀ ਕੰਮ ਕਰਿਆ, ਗਾਂਡੂ ਕੰਮ ਕਰਿਆ।
ਅਗਲੀ ਖਬਰ ਸਮਰਾਲਾ ਤੋਂ ਹੈ, ਜਿੱਥੇ ਸੁਖਬੀਰ ਸਿੰਘ ਬਾਦਲ ਬਲਬੀਰ ਸਿੰਘ ਰਾਜੇਵਾਲ ਦੇ ਘਰ ਪਹੁੰਚੇ, ਜਿੱਥੇ ਉਹਨਾਂ ਨੇ ਬੰਦ ਕਮਰੇ ਵਿੱਚ ਮੀਟਿੰਗ ਕੀਤੀ। ਮੀਟਿੰਗ ਕਰਨ ਉਪਰੰਤ ਸੁਖਬੀਰ ਸਿੰਘ ਬਾਦਲ ਨੇ ਦੱਸਿਆ ਕਿ ਉਹ ਬਲਬੀਰ ਸਿੰਘ ਰਾਜੇਵਾਲ ਦੀ ਸਿਹਤ ਬਾਰੇ ਪਤਾ ਕਰਨ ਲਈ ਪਹੁੰਚੇ ਸਨ। ਬਲਬੀਰ ਸਿੰਘ ਰਾਜੇਵਾਲ ਨੇ ਸਾਡੇ ਚੈਨਲ ਨਾਲ ਗੱਲ ਕਰਦਿਆਂ ਦੱਸਿਆ ਕਿ ਮੈਨੂੰ ਸਵੇਰੇ ਹੀ ਪਤਾ ਲੱਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਮੈਨੂੰ ਮਿਲਣਾ ਚਾਹੁੰਦੇ ਹਨ। ਮੇਰੇ ਕੋਲ ਤਾਂ ਸਾਰੇ ਪਾਰਟੀਆਂ ਦੇ ਲੀਡਰ ਆਉਂਦੇ ਰਹਿੰਦੇ ਹਨ। ਸੁਖਬੀਰ ਬਾਦਲ ਹੋਰਾਂ ਨਾਲ ਕੋਈ ਰਾਜਨੀਤਿਕ ਗੱਲਬਾਤ ਇਸ ਮੀਟਿੰਗ ਦੌਰਾਨ ਨਹੀਂ ਹੋਈ। ਸਮਰਾਲਾ ਤੋਂ ਰਾਕੇਸ਼ ਦੀ ਵਿਸ਼ੇਸ਼ ਰਿਪੋਰਟ।
ਪਲਾਈਵੁੱਡ ਤੇ ਹੋਰ ਇੱਥੇ ਕੋਈ ਉਹਦਾ ਨਹੀਂ। ਸੈਂਡ ਤੋਂ ਸਿਲਿਕਨ ਕੋਈ ਬਣਦਾ ਇਹਨਾਂ ਦਾ ਸਰਟੀਫਿਕੇਟ, ਐਂਡ ਉਹਨਾਂ ਨੇ ਪੇਪਰ ਦੇਖੋ, ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨ ਆਇਆ ਤੇ ਨਾਲੇ ਦੇਖੋ, ਐਗਰੀਕਲਚਰ ਵਿੱਚ ਵੀ ਮੈਂ ਕਹਿੰਦਾ ਕਿ ਅਥਾਰਟੀ ਹੈ। ਸੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ, ਕੀ ਐਡਵਾਈਸ, ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਐਡਵਾਈਸ ਲੈਂਦੇ ਰਹੇ ਸੀ। ਸੋ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਵੀ ਐਡਵਾਈਸ ਦਿਆ ਕਰੋ, ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲਿਜਾ ਕੇ, ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ, ਇਹਨੂੰ ਆਪਾਂ ਮੁਨਾਫੇ ਬਖਸ਼ ਧੰਦਾ ਬਣਾਉਣਾ ਹੈ। ਐਂਡ ਆਹ ਇੱਕ ਇਹਨਾਂ ਕੋਲੇ ਤਾਂ ਨੌਲੇਜ ਦਾ ਮੈਨੂੰ ਲੱਗਦਾ ਖਜ਼ਾਨਾ ਹੈ। ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਵਾਂਗੇ।
ਸਰ, ਚਰਚਾਵਾਂ ਸਿਆਸੀ ਛਿੜੀਆਂ ਨੇ, ਕਹਿੰਦੇ ਸਿਆਸਤ ਦੇ ਤੌਰ ਤੇ ਮੁਲਾਕਾਤ।
ਨਹੀਂ, ਕੋਈ ਸਿਆਸਤ ਨਹੀਂ। ਸਾਡੇ ਤਾਂ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ। ਸੋ ਅਸੀਂ ਵੀ ਉਵੇਂ ਵਾਂਗੂ ਰਿਸ਼ਤੇ, ਸੋ it's ਕੋਈ ਸਿਆਸਤ ਨਹੀਂ, ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਹਾਂ।
ਬਾਦਲ ਸਾਹਿਬ, ਜਿਵੇਂ ਕਿ ਲੋੜ ਪਈ ਸਰ, ਦੋਨੇ ਫਰੰਟ ਮਿਲ ਕੇ ਕਿਸਾਨੀ
ਦੇਖੋ ਸਰ, ਮਾੜਾ ਆਓ ਜੀ, ਮਾੜਾ ਪਿੱਛੇ।
ਮੈਨੂੰ ਤਾਂ ਸਵੇਰੇ ਮੈਸੇਜ ਮਿਲਿਆ ਵੀ ਉਹ ਆਉਣਾ ਚਾਹੁੰਦੇ ਨੇ, ਮਿਲਣਾ ਚਾਹੁੰਦੇ ਨੇ। ਮੈਂ ਕਿਹਾ welcome, ਮੈਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ, ਸਾਰੇ ਆਉਂਦੇ ਜਾਂਦੇ ਰਹਿੰਦੇ ਨੇ, ਸਾਰੇ ਪਾਰਟੀਆਂ ਦੇ ਲੀਡਰ ਮੇਰੇ ਕੋਲ ਆਉਂਦੇ ਨੇ। ਕੋਈ ਇਹਦੇ ਵਿੱਚ ਕੋਈ ਸਪੈਸ਼ਲ, ਕੋਈ ਖਾਸ, ਨਾ ਕੋਈ ਪੋਲੀਟੀਕਲ, ਨਾ ਕੁਛ ਹੋਰ ਕੋਈ ਗੱਲ ਨਹੀਂ ਸੀ। ਪਰਿਵਾਰ ਨੂੰ ਬੈਠੇ, ਇਹਨਾਂ ਦੇ ਫਾਦਰ ਵੇਲੇ ਦੀਆਂ ਗੱਲਾਂ ਉਹ ਦੁਹਰਾਉਂਦੇ ਰਹੇ ਤੇ ਇਹ ਤੋਂ ਬਾਅਦ
ਰਾਜ, ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ, ਜਿਵੇਂ ਕਿ ਉਹ ਵੀ ਪਾਰਟੀ
ਕਰਦੇ ਰਹੇ। ਮੇਰਾ ਉਹਨਾਂ ਨੂੰ ਕਹਿਣਾ ਸੀਗਾ ਵੀ ਪੰਜਾਬ ਇੱਕ ਵੱਡੇ ਕ੍ਰਾਈਸਿਸ ਵੱਲ ਵਧ ਰਿਹਾ ਹੈ। ਇਕੱਲਾ ਹੜ੍ਹਾਂ ਤੱਕ ਸੀਮਿਤ ਨਹੀਂ, ਝਾੜ ਘਟ ਗਿਆ ਬਹੁਤ, ਔਰ ਹੁਣ ਜੇ 2 ਦਿਨ ਫੇਰ ਬਾਰਿਸ਼ ਹੋ ਗਈ, ਫਿਰ ਬਹੁਤ ਵੱਡਾ ਨੁਕਸਾਨ ਹੋ, ਇੱਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰ ਦੀ ਲੋੜ ਹੈ। ਤੁਸੀਂ ਸੋਚੋ ਇਹਦੇ ਬਾਰੇ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ। ਇਹ ਬੜੀ ਦੁਖਦਾਈ ਗੱਲ ਹੈ ਵੀ ਰੀਜਨਲ ਪਾਰਟੀ ਜਿਹੜੀ ਕਿ ਪੰਜਾਬ ਦੀ ਸੀ, ਉਹ ਟੁੱਟ ਗਈ, ਉਹਦੇ ਦੋ ਗਰੁੱਪ ਹੋ ਗਏ। ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ ਕੁੱਠੇ ਕਰਨਾ ਹੈ। ਬਾਕੀ ਤਾਂ
ਤੁਹਾਡੀ ਜਿਹੜੀ
ਜਿਸ ਤਰ੍ਹਾਂ ਸਰ, ਤੁਸੀਂ ਵੀ ਸੰਘਰਸ਼ ਕਰ ਰਹੇ ਆ ਰਹੇ ਹੋ ਕਿਸਾਨੀ ਮਸਲਿਆਂ ਨੂੰ ਲੈ ਕੇ, ਕੋਈ ਇਦਾਂ ਦੀ ਰਾਏ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ?
ਨਹੀਂ, ਇਦਾਂ ਦੀ ਕੋਈ ਨਹੀਂ, ਏਦਾਂ ਦੀ
ਜੇ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਜਾਂ ਇਹਨਾਂ ਦੇ?
ਇਦਾਂ ਦੀ ਕੋਈ ਗੱਲ ਨਹੀਂ, ਇਲੈਕਸ਼ਨ ਨਾਲ ਪੋਲੀਟੀਕਲ ਗੱਲ ਤਾਂ ਕੋਈ ਹੋਈ ਨਹੀਂ ਨਾ, ਇਹ ਤਾਂ ਸਿੰਪਲੀ।